ਨਾ ਤਰਲੋ ਮੱਚੀ ਇਸ ਟਾਈਮ ਆਪ ਹੋ ਰਹੀ ਹੈ ਕਿਉਂਕਿ ਜਦੋਂ ਪੈਸੇ ਚੁੱਕੇ ਹੋ ਤੁਹਾਨੂੰ ਪਤਾ ਕਿ ਲਾ ਤਰਲੋ ਬੱਚੀ ਹੋਣਾ ਪਈ। ਤੋਂ ਇਹ ਸਾਰਾ ਪੈਸਾ ਸਿੱਧੇ ਤੌਰ ਜਿਹੜਾ ਭਗਵੰਤ ਦੇ ਰੈਸਟ ਹਾਊਸ ਦੇ ਵਿੱਚ ਜਿਹੜਾ ਕਪੂਰਥਲਾ ਹਾਊਸ ਹੈ ਉਹ ਇਹਦਾ ਸੀਐਮ ਦਾ ਹਾਊਸ ਨਹੀਂ ਹੈ। ਉਹ ਗੈਸਟ ਹਾਊਸ ਹੈ ਪੰਜਾਬ ਗਵਰਨਰ ਜਿੱਥੇ ਆਨਰੇਬਲ ਗਵਰਨਰ ਵੀ ਰਹਿੰਦਾ ਤੇ ચીਫ ਮਿੰਿਸਟਰ ਜੋ ਦਿੱਲੀ ਚ ਹੁੰਦਾ ਰਹਿੰਦਾ। ਇਹਨਾਂ ਦਰਵਾਜ਼ੇ ਬੰਦ ਕੀ ਰੱਖੇ ਨੇ ਬਟ ਇਹਦੇ ਵਿੱਚ ਫਾਟ ਪਾ ਲਈ ਜਿਸ ਔਨੈਸਟੀ ਤੇ ਕਮਜ਼ੋਰੀ ਬਣਾਈ ਦਰਵਾزه ਖੋਲਨੇ ਚਾਹੀਦਾ ਤੇ ਸਾਨੂੰ ਪਤਾ ਕਰੋੜਾ ਰੁਪਏ ਤਕਰੀਬਨ 60 ਐਮਐਲ ਜੋ ਸਾਡੀ ਇਨਫੋਰਮੇਸ਼ਨ ਹੈ ਪੰਜਾਬ ਤੋਂ ਆਪਦੇ ਗਏ ਨੇ ਪੈਸੇ ਵੀ ਲੈ ਕੇ ਗਏ ਨੇ ਤੇ दारू ਵੀ ਲੈ ਕੇ ਗਏ ਤੇ दारू ਵੀ ਫੜੀ ਤੇ ਪੰਜਾਬ ਦੀਆਂ ਬੋਤਲਾਂ ਜਿੱਤੇ ਲਿਖਿਆ ਅਨਲੀ ਫੋਰ ਸੇਲ ਇਨ ਪੰਜਾਬ ਉਹ ਦਿੱਲੀ ਚ ਪੰਜਾਬ ਤੋਂ ਬਾਹਰੋਂ ਫੜੀ ਪੈਸਾ ਵੀ ਗਿਆ दारू ਵੀ ਗਿਆ ਟੋਟਲੀ ਬੇਸੂਲੇ ਲੋਕ ਨੇ ਅੱਜ ਪੰਜਾਬ ਦਾ ਜੋ ਹਾਲ ਹੈ ਕਿਸੇ ਦੀ ਜ਼ਿੰਦਗੀ ਕਿਸੇ ਦਾ ਕਾਰੋਬਾਰ ਬਣ ਗਿਆ ਇੱਥੇ ਭਗਵੰਤ ਸੋਣਾ ਚਲਾ ਰਹੇ ਇੱਥੇ ਤੇ ਗੈਂਗਸਟਰ ਚਲਾ ਰਹੇ ਜਿੱਥੇ ਤੁਸੀਂ ਵੇਖਦੇ ਹੋ ਪੁਲਿਸ ਸਟੇਸ਼ਨ ਆਪਣੇ ਆਪ ਨੂੰ ਸੁਰੱਖਿਅਤ ਨਹੀਂ ਕਰ ਪਾਉਂਦੇ ਆਮ ਪੰਜਾਬੀ ਨੂੰ ਕੀ ਸੁਰੱਖਿਅਤ ਕਰੂ ਜਿਹੜਾ ਨੰਗਾ ਨਾਜੇ ਫਗਵਾੜੇ ਚ ਹੀ ਹੋਇਆ ਵੇਖੋ ਬਹੁਤ ਅਨਫੋਰਚੂਨੇਟ ਅਸੀਂ ਬਹੁਤ ਬਖਸ਼ੂਰ ਆਨਰੇਬਲ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਉਹਨਾਂ ਨੇ ਇੱਕ ਰਿਟਾਇਰਡ ਜੱਜ ਜੀ ਬੇਤਰੀ ਲਾਇਆ ਤਾਂ ਇਹ ਤਾਂ ਕਦੀ ਨਹੀਂ ਹੋਇਆ ਕਾਰਪੋਰੇਸ਼ਨ ਦੀ ਇਲੈਕਸ਼ਨ ਦੇ ਵਿੱਚ ਇੰਟਰ ਹੰਨਿਬਲ ਕੋਰਟ ਨੂੰ ਇੰਟਰਵਿਨ ਕਰਨਾ ਪਿਆ ਇੱਕ ਰਿਟਾਇਰਡ ਜੱਜ ਲੈਣਾ ਪਿਆ ਜੇ ਪਿਛਲੀ ਵਾਰ ਇਹ ਮੀਟਿੰਗ ਕਰਕੇ ਨਾ ਨਸ਼ਰ ਨਾ ਕਰ ਦੇ ਉਸੇ ਸਾਡੇ ਇੱਕ ਦੋ ਸਾਥੀ ਜਿਹੜੇ ਭੱਜੇ ਉਹ ਵੀ ਨਹੀਂ ਸੀ ਭੱਜ ਅੱਛਾ ਉਸ ਦੇ باوجود ਫਿਰ ਇੱਥੋਂ ਦਾ ਜਿਹੜਾ ਐਸਐਸਪੀ ਇੱਥੋਂ ਦਾ ਇੱਕ ਈਐਸਪੀ ਕਿਹਦਾ ਆਇਆ ਭਾਰਤਪੁਰ ਇਹਨਾਂ ਨੇ ਬਹੁਤ ਭਾਰੀ ਗੁੰਡਾਗਰਦੀ ਸਾਡੀਆਂ 5 6 ਹਾਨਰੇਬਲ ਕਲੀਗ ਜਿਹੜੀਆਂ ਮਿਸਪਲ ਕਾਉਂਸਲਰਸ ਨੇ ਉਹਨਾਂ ਦੇ ਘਰਦਿਆਂ ਦੇ ਖਿਲਾਫ ਉਹ ਚੂਫੇ ਪਰਚੇ ਦਰਜ ਕੀਤੇਗੇ ਲਗਾਤਾਰ ਛਾਪੇਵਾਦੀ ਅੱਜ ਵੀ ਬਲੈਂਕਟ ਬੇਲ ਲੈਣਾ ਲੈਣੀ ਪਈ ਐ ਇੱਥੇ ਲੈਣ ਬਸ ਆਦੇ ਪ੍ਰਧਾਨ ਜੀ ਨੂੰ ਤੇ ਲੀਡਰ ਆਫ ਦੀ ਆਪੋਜੀਸ਼ਨ ਨੂੰ ਆਪਣੇ ਸਾਥੀਆਂ ਸੁਬੇਤ ਖੁਦ ਗੇੜ ਤੱਕ ਆਣਾ ਇਸ ਤੋਂ ਵੱਡੀ ਬਦਕਿਸਮਤੀ ਕੀ ਹੋ ਸਕਦੀ ਤੇ ਨਾਂ ਲੈਂਦੇ ਨੇ ਡਾਕਟਰ ਅਮੇਦਕਰ ਸਾਹਿਬ ਦਾ ਤੇ ਨਾਂ ਲੈਂਦੇ ਨੇ ਸ਼ਹੀਦ ਆਜ਼ਮ ਭਗਤ ਸਿੰਘ ਜੀ ਦਾ ਨਾ ਇਹਨਾਂ ਦੀ ਸੋਚ ਅੰਬेडकर ਸਾਹਿਬ ਨਾਲ ਬਿਲਕੁਲ ਤੁਸੀਂ ਅੱਗੇ ਵੇਖਿਆ ਅੰਮ੍ਰਿਤਸਰ 'ਚ ਕੀ ਹੋਇਆ ਜੀ 26 ਜਨਵਰੀ ਵਾਲੇ ਦਿਨ ਜਦੋਂ ਸਾਰਾ ਸ਼ਹਿਰ ਬੋਸਟ ਪ੍ਰੋਟेक्टेड ਹੁੰਦਾ ਹੈ ਹੈਰੀਟੇਜ ਸਟਰੀਟ ਜਿਹੜੀ 1000 ਮੀਟਰ ਤੇ ਹੈ ਦਰਬਾਰ ਸਾਹਿਬ ਤੋਂ ਤੋਂ 500 ਘਾਟੇ ਜਲੇ ਬਲੇ ਬਾਸ ਜੇ 4 ਵਜੇ ਕਾਰਪੋਰੇਸ਼ਨ ਦੀ ਪੌਡੀ ਇਸਤੇਮਾਲ ਕਰਕੇ ਇੱਕ ਆਦਮੀ ਆ ਕੇ ਬਰਜ਼ੋਰ ਕੋਸ਼ਿਸ਼ ਕਰਦਾ ਕਿ ਡਾਕਟਰ ਅੰਬेडकर ਸਾਹਿਬ ਦੇ ਬੋਤਲ ਨੂੰ ਨੁਕਸਾਨ ਪਹੁੰਚਾਇਆ ਜਾਏ ਕੋ ਕਸਰ ਨਹੀਂ ਹੋਣੀ ਚਾਹੀਦੀ ਉਹ ਰਾਇਟਰ ਆਇਰਨ ਦਾ ਸਟੈਚੂ ਹੋਣ ਦੇ ਕਾਰਨ ਉਹਨੂੰ ਨੁਕਸਾਨ ਨਹੀਂ ਪਹੁੰਚਿਆ ਬੱਟ ਸਟੈਚੂ ਨੂੰ ਨਹੀਂ ਪਹੁੰਚਿਆ ਬੱਟ ਸਾਡੇ ਹਿਰਦਿਆਂ ਨੂੰ ਪਹੁੰਚਿਆ ਹਿੰਦੁਸਤਾਨੀ ਸਾਰਿਆਂ ਦੇ ਸੈਂਟੀਮੈਂਟਸ ਹਿਲ ਗਏ ਤੁਸੀਂ ਵੇਖਿਆ ਸਾਰੀਆਂ ਪਾਰਟੀਆਂ ਨੇ ਕੰਡਮ ਕੀਤਾ ਕੇਜਰੀਵਾਲ ਤੋਂ ਲਾਉਂ ਤੋ ਇਸ ਗੱਲ ਕਰ ਅਸੀਂ ਇੱਥੇ ਆਏ ਹਾਂ ਸਾਨੂੰ ਬਰਜ਼ੋਰ ਉਮੀਦ ਹੈ ਅੱਜ ਕਿ ਜਸਟਿਸ ਹਰਬੰਸ ਲਾਲ ਜੀ ਆਏ ਨੇ ਫੇਅਰ ਇਲੈਕਸ਼ਨ ਹੋਏਗੀ ਤੇ ਜੋ ਫੇਅਰ ਇਲੈਕਸ਼ਨ ਹੋਏਗੀ ਉਹਦਾ ਰਿਜ਼ਲਟ ਨਿਕਲੇਗਾ ਪਰ ਸਾਨੂੰ ਇਹਨਾਂ ਨੇ ਕੁਝ ਹੱਦ ਤੱਕ ਨੁਕਸਾਨ ਪਹਚਾਇਆ ਦੋ ਸਾਡੇ ਸਾਥੀ ਇੱਕ ਅੱਧਾ ਸਾਡੇ ਨਾਲ ਹੋਰ ਵੀ ਜਿਹੜਾ ਹੈ ਉਹਦੇ ਵਿੱਚ ਵੀ ਕਮੀ ਆਈ ਏ ਸੋ ਦੋ ਤਿੰਨ ਆਦਮੀ ਇਹ ਜ਼ਰੂਰ ਤੋੜ ਕੇ ਲੈ ਕੇ ਗਏ ਨੇ ਉਹ ਵੀ ਡਾਕ ਕਿਦਮ ਤੱਕ ਤੋਂ ਵਾੜੇ ਵਾਸੀਆਂ ਨੂੰ ਮੈਂ ਬੇਨਤੀ ਕਰੂੰਗਾ ਵਿਸ਼ੇਸ਼ ਤੌਰ ਸ਼ਹਿਰ ਵਾਲਿਆਂ ਨੂੰ ਤਾਂ ਸਾਰੇ ਹਲਕੇ ਨੂੰ ਇਹਨਾਂ ਦੀ ਗੁੰਡਾਗਰਦੀ ਤੁਹਾਡੇ ਸਾਹਮਣੇ ਤੇ ਪ੍ਰਮਾਤਮਾ ਨੇ ਮਿਹਰ ਕੀਤੀ ਜਿੱਦਣ ਮੌਕਾ ਆਇਆ ਇਹਨਾਂ ਨੂੰ ਜਿਹੜੇ ਅਫਸਰਾਂ ਨੇ ਤੇ ਜਿਹੜੇ ਸਿਆਸੀ ਲੋਕਾਂ ਨੇ ਇਹ ਸਾਡੇ ਵੀਰਾਂ ਤੇ ਭਰਾਵਾਂ ਨਾਲ ਤੇ ਭੈਣਾਂ ਨਾਲ ਗੁੱਦਾ ਕਰਦੀ ਇਹਨਾਂ ਸਾਲਾਂ ਨੂੰ ਦੀ ਕੀਮਤ ਅਦਾ ਕਰੀ ਬੈਠਾ ਹੀ ਨਹੀਂ ਕਰਾ